ਅਤੇ ਹੁਣਾ ਉਹਨਾਂ ਨੂੰ ਕੌਮੀ ਝੰਡਾ ਲੈਣ ਦੀ ਰਸਮ ਅਦਾ ਕੀਤੀ ਜਾਵੇਗੀ ਸੋ ਅਸੀਂ ਕੌਮੀ ਝੰਡੇ ਦੇ ਸਤਕਾਰ ਭੇਟ ਕਰਦੇ ਹੋਏ ਆਪੋ ਆਪਣੀਆਂ ਥਾਵਾਂ ਤੇ ਖੜੇ ਹੋਵਾਂਗੇ ਸੋ ਹੁਣ ਮੁੱਖ ਮਹਿਮਾਨ ਜੀ ਵੱਲੋਂ ਖੇਤੀਬਾੜੀ ਵਿਭਾਗ ਦੇ ਮੰਤਰੀ ਸਾਹਿਬਾਨ ਉਹਦਾ ਵੱਲੋਂ ਅੱਜ ਦੇ ਜ਼ਿਲ੍ਹਾ ਪੰਚਰੀ ਸਮਾਗਮ ਦੀ ਮੁੱਖ ਮਹਿਮਾਨ ਹੋ ਜੋ ਹੁਮਕਰ ਨਵਾਈ ਆ ਰਹੀ ਹੈ ਉਹਦਾ ਵੱਲੋਂ ਸੌਮੀ ਜੱਟਾ ਜਾਇਆ ਜੀ ਆਏ ਅੱਜ ਇਹ ਮਾਰ ਕੇ ਬਾਰੇ ਇਹ ਕਿ ਉਹਨਾਂ ਦਾ ਨਾਮ ਅੱਜ ਅੱਜ ਪੰਜਾਬੀ ਯਾਰਦਾ ਹੈ ਸਿਜਾਗਨ ਕਾਰਜ ਕਰਦਾ ਜਿਆਦਾ ਪੰਜਾਬ ਸਾਡੀ ਨਾਮੀ ਨਾਮੀ ਮਸ਼ੇਹੇਨ 12 ਮਸਲ ਦਰਿਆ ਸਿਮਾਪਾ ਪੰਜਾਬ ਹੋਂਕਾਰ ਛੇੜੀ ਤੇ ਬਹੁਤ ਬਧੀਆ ਖੋਣ ਤੇ ਪੰਜਾਬ ਨਾਮ ਸ਼ਾਂਤੀ ਕਾਂਗਰਸ 50 ਹੋਂਕਾਰ ਦਾ 50 ਇਹਦੇ ਲਈ ਮਾਰਜੁਗ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਜੀ ਲਗਾਤਾਰ ਕੰਮ ਕਰਦੇ ਆ ਸੋ ਅੱਜ ਆਜ਼ਾਦੀ ਦਾ ਦਿਹਾੜਾ ਬੜਾ ਪਵਿੱਤਰ ਦਿਹਾੜਾ ਹੈ ਬੜਾ ਸਾਡਾ ਸਾਨਾ ਮੱਤਾ ਦਿਹਾੜਾ ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਗੁਰਦਾਸਪੁਰ ਵਾਸੀਆਂ ਨੂੰ ਖਾਸ ਕਰਕੇ ਜਿਹੜੇ ਆ ਇਸ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਗੁਰਦਾਸਪੁਰ ਵਾਸੀਆਂ ਨੂੰ ਅਸੀਂ ਵਿਕਾਸ ਕਰਦੇ ਕਿ ਕੀ ਕੀ ਦਿੱਤਾ ਜਾ ਰਿਹਾ ਹੈ ਮੈਂ ਭਾਸਨ ਚ ਵੀ ਕਿਹਾ ਹੈ ਤੇ ਆਉਣ ਵਾਲੇ ਦਿਨਾਂ ਚ ਹੋਰ ਵੀ ਵੱਡੇ ਪ੍ਰੋਜੈਕਟ ਗੁਰਦਾਸਪੁਰ ਦੇ ਲਈ ਮਾਨਯੋਗ ਮੁੱਖ ਮੰਤਰੀ ਵੱਲੋਂ ਤਿਆਰ ਕੀਤੇ ਜਾ ਰਹੇ ਆ ਮੈਨੂੰ ਲੱਗਦਾ ਵੀ ਬੜੇ ਇਤਿਹਾਸਿਕ ਪ੍ਰੋਜੈਕਟ ਹੋਣਗੇ ਜਨਾਬ ਜੰਮੂ ਕਟਰਾ ਐਕਸਪ੍ਰੈਸ ਵੇ ਜਿਹੜਾ ਹੈਗਾ ਵਾ ਉਹਦਾ ਜਿਹੜਾ ਰੜਕਾ ਜੀ ਵੀ ਅੜਿਆ ਹੋਇਆ ਉਹ ਨੂੰ ਨਹੀਂ ਕਹਿਣਾ ਚਾਹੁੰਦਾ ਨਹੀਂ ਮੇਰਾ ਖਿਆਲ ਹੈ ਕੋਈ ਇੱਕ ਥਾਵਾ ਦੇ ਆ ਉਹਨੂੰ ਸ਼ਾਰਟ ਆਊਟ ਕਰਾਂਗੇ ਮਸਲੇ ਨੂੰ ਕਿਉਂਕਿ ਉਹ ਜ਼ਰੂਰੀ ਹੈ ਬਣਨਾ ਪਰ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਵਾਜਬ ਰੇਟ ਮਿਲ ਜਾਣ ਮੈਨੂੰ ਲੱਗਦਾ ਨਹੀਂ ਕੋਈ ਸਮੱਸਿਆ ਹੈ ਸਰਕਾਰ ਲਗਾਤਾਰ ਉਤੇ ਪਹਿਲ ਕਦਮ ਕਰ ਰਹੀ ਹੈ